ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਗੁਰ ਕੇ ਚਰਣ ਊਪਰਿ ਮੇਰੇ ਮਾਥੇ, ਤਾ ਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕੋ ਕੁਰਬਾਨੀ, ਆਤਮ ਚੀਨਿ ਪਰਮ ਰੰਗ ਮਾਨੀ। ਰਹਾਉ। ਚਰਣ ਰੇਣ ਗੁਰ ਕੀ ਮੁਖ ਲਾਗੀ, ਅਹੰ ਬੁੱਧ ਤਿਨ ਸਗਲ ਤਿਆਗੀ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਾਰਬ੍ਰਹਮ ਤਾਂ ਤੇ ਮੋਹਿ ਡੀਠਾ। ਗੁਰ ਸੁਖ ਦਾਤਾ ਗੁਰ ਕਰਤਾ, ਜੀਅ ਪ੍ਰਾਣ ਨਾਨਕ ਗੁਰ ਆਧਾਰ। ਗੁਰ ਸੁਖ ਦਾਤਾ ਗੁਰ ਕਰਤਾ, ਜੀਅ ਪ੍ਰਾਣ ਨਾਨਕ ਗੁਰ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 187 ਤੇ ਉੱਪਰ ਅੰਕਿਤ ਹੈ। ਪਾਤਸ਼ਾਹ ਕਿਰਪਾ ਕਰ ਰਹੇ ਹਨ, ਸਤਿਗੁਰ ਆਪਣੇ ਕੋ ਕੁਰਬਾਨੀ। ਮੈਂ ਆਪਣੇ ਸਤਿਗੁਰ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਕੁਰਬਾਨ ਮਤਲਬ ਮੈਂ ਆਪਣਾ ਆਪ ਗੁਰੂ ਤੋਂ ਨਿਛਾਵਰ ਕਰਦਾ ਹਾਂ, ਕਿਉਂਕਿ ਸਤਿਗੁਰੂ ਨੇ ਮੈਨੂੰ ਪਰਮਾਤਮਾ ਨਾਲ ਮਿਲਾਉਣਾ ਹੈ।
ਸਤਿਗੁਰੂ ਦੀ ਮਹਿਮਾ ਬਾਣੀ ਦੇ ਵਿੱਚ ਬਹੁਤ ਕੀਤੀ ਗਈ ਔਰ ਸਤਿਗੁਰੂ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਆਸਾ ਕੀ ਵਾਰ ਦੀ 6ਵੀਂ ਪੌੜੀ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ। ਸਭ ਕਹਿੰਦੇ, ਬਿਨ ਸਤਿਗੁਰ ਕਿਨੇ ਨਾ ਪਾਇਓ। ਅੱਜ ਤੱਕ ਕਿਸੇ ਨੇ ਗੁਰੂ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਕੋਲ ਕੀ ਹੈ? ਕਹਿੰਦੇ ਸਤਿਗੁਰ ਵਿੱਚ ਆਪ ਰਖਿਓਣ। ਪਰਮਾਤਮਾ ਨੇ ਆਪਣਾ ਆਪ ਸਤਿਗੁਰੂ ਵਿੱਚ ਟਿਕਾਇਆ। ਸਤਿਗੁਰ ਵਿੱਚ ਆਪ ਰਖਿਓਣ ਕਰ ਪ੍ਰਗਟ ਆਕ ਸੁਣਾਇਆ। ਸਤਿਗੁਰ ਮਿਲੈ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਂਦਾ। ਸਤਿਗੁਰੂ ਕਹਿੰਦੇ, ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਸਤਿਗੁਰੂ ਕੌਣ ਹੈ? ਕਹਿੰਦੇ ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਉ। ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਨਾ, ਕੁਰਬਾਨ ਜਾਨਾ ਹਾਂ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਸਤਿਗੁਰ ਆਪਣੇ ਕੋ ਕੁਰਬਾਨੀ। ਤੇ ਸਤਿਗੁਰ ਨੇ ਕੀ ਮੱਤ ਦਿੱਤੀ? ਆਤਮ ਚੀਣ ਪਰਮ ਰੰਗ ਮਾਨੀ। ਜਦੋਂ ਮੈਂ ਸਤਿਗੁਰੂ ਦਾ ਉਪਦੇਸ਼ ਧਾਰਨ ਕੀਤਾ, ਫਿਰ ਮੈਂ ਆਪਣੇ ਆਪ ਨੂੰ ਚੀਨਣ ਦਾ ਯਤਨ, ਚੀਨ ਦਾ ਮਤਲਬ ਕਰਨਾ, ਮੈਂ ਆਪਣੇ ਆਪ ਨੂੰ ਪੜਤਾਲਣਾ ਸ਼ੁਰੂ ਕੀਤਾ। ਜਦੋਂ ਅਸੀਂ ਅੰਦਰ ਨੂੰ ਦੇਖਾਂਗੇ ਨਾ, ਗੱਲ ਉਦੋਂ ਹੀ ਬਣਨੀ ਹੈ। ਪਰ ਹੁੰਦਾ ਕੀ, ਅਸੀਂ ਦੂਸਰੇ ਦੇਖਦੇ ਹਾਂ ਔਗਣ, ਆਪਣੇ ਦੇਖਦੇ ਹਾਂ ਗੁਣ, ਦੂਸਰੇ ਦੀਆਂ ਬੁਰਿਆਈਆਂ ਤੇ ਆਪਣੀਆਂ ਚੰਗਿਆਈਆਂ। ਪਰ ਗੱਲ ਉਦਣ ਬਣਨੀ ਹੈ ਜਿੱਦਣ ਅਸੀਂ ਦੂਸਰੇ ਦੇ ਗੁਣ ਦੇਖਾਂਗੇ, ਆਪਣੇ ਔਗਣ ਦੇਖਾਂਗੇ, ਦੂਸਰੇ ਦੀਆਂ ਚੰਗਿਆਈਆਂ, ਆਪਣੀਆਂ ਬੁਰਿਆਈਆਂ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ ਨਾ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ। ਲਤੀਫ ਕਹਿੰਦੇ ਬਰੀਕ ਬੁੱਧੀ ਦਾ ਮਾਲਕ, ਬੜਾ ਸਿਆਣਾ। ਤੇ ਜੇ ਆਪਣੇ ਆਪ ਨੂੰ ਤੂੰ ਸਮਝਦਾ, ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪਣੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇ। ਜਦੋਂ ਅਸੀਂ ਆਪਣੇ ਆਪ ਨੂੰ ਦੇਖਦੇ ਹਾਂ ਨਾ, ਤੇ ਪਤਾ ਲੱਗਦਾ ਕਿ ਮੈਂ ਕਿੱਥੇ ਹਾਂ। ਗੱਲ ਇਹੀ ਇੱਕੋ ਹੀ ਆ ਕਿ ਅਸੀਂ ਆਪਣੇ ਆਪ ਨੂੰ ਨਹੀਂ ਦੇਖਦੇ। ਜਦੋਂ ਆਪਣੇ ਆਪ ਦੀ ਪੜਚੋਲ ਕੀਤੀ ਤੇ ਸਮਝ ਆਈ ਕਿ ਮੈਂ ਕੀ ਹਾਂ। ਸਤਿਗੁਰੂ ਮਹਾਰਾਜ ਕਹਿੰਦੇ ਆਤਮ ਚੀਨ ਪਰਮ ਰੰਗ ਮਾਨੀ। ਜਦੋਂ ਮੈਂ ਆਪਣੇ ਆਪ ਨੂੰ ਪੜਤਾਲਿਆ ਨਾ, ਆਪਣੇ ਆਪ ਨੂੰ ਦੇਖਿਆ, ਤੇ ਪਰਮ ਰੰਗ ਮਾਨੀ, ਪਰਮ ਕਹਿੰਦੇ ਬਹੁਤ ਵੱਡਾ, ਉਹ ਪਰਮੇਸ਼ਰ ਦਾ ਰੰਗ, ਪ੍ਰਮਾਤਮਾ ਦਾ ਪਿਆਰ, ਉਹਨੂੰ ਮਾਨਣਾ ਕੀਤਾ। ਆਤਮ ਚੀਣ ਪਰਮ ਰੰਗ ਮਾਨੀ ਰਹਾਉ, ਗੁਰ ਕੇ ਚਰਣ ਉੱਪਰ ਮੇਰੇ ਮਾਥੇ। ਹੁਣ ਜਦੋਂ ਇਹ ਸ਼ਬਦ ਆਉਂਦਾ ਹੈ ਕਿ ਅਸੀਂ ਸਮਝਦੇ ਹਾਂ ਕਿ ਗੁਰੂ ਦੇ ਚਰਨ ਕੀ ਹਨ। ਕਈ ਲੋਕਾਂ ਨੇ ਨਾ ਆ ਗੁਰੂ ਸਾਹਿਬ ਜੀ ਦਾ, ਮਹਾਰਾਜ ਦੀ ਮੰਜੀ ਸਾਹਿਬ ਜਿਹੜੀ ਹੈ, ਇਹਦੇ ਜਿਹੜੇ ਪਾਵੇ ਉਹਨੂੰ ਚਰਨ ਕਹਿਣਾ ਸ਼ੁਰੂ ਕਰ ਦਿੱਤਾ। ਪਰ ਉਹ ਪੂਰੇ ਸਾਲ ਚਰਨ ਕਹਿੰਦੇ ਆ, ਪਰ ਇੱਕ ਦਿਨ ਬੀਬੀਆਂ ਕਹਿੰਦੀਆਂ ਨਹੀਂ ਭਾਈ ਇਹ ਤਾਂ ਹੱਥ ਹੈ, ਇਹਨੂੰ ਆ ਕੇ ਰੱਖੜੀਆਂ ਬੰਨ੍ਹਣ ਲੱਗ ਜਾਂਦੀਆਂ। ਪਹਿਲੀ ਗੱਲ ਤਾਂ ਇਹ ਨਿਰਣਾ ਕਰ ਲਏ ਵੀ ਹੱਥ ਹੈ ਜਾਂ ਪੈਰ ਹੈ, ਵੀ ਚਰਨ ਹੈ ਜਾਂ ਹੱਥ ਹੈ। ਇਹ ਤਾਂ ਮੰਜੀ ਦੇ ਪਾਵੇ ਆ। ਸਤਿਗੁਰੂ ਦੇ ਚਰਨ ਕੀ ਆ? ਜਾਪ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਸਤਿਗੁਰੂ ਦਾ ਨਾਮ ਹੀ ਸਤਿਗੁਰੂ ਦੇ ਚਰਨ ਹੈ। ਭਾਵ ਮੈਂ ਗੁਰੂ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਭਾਵ ਉਹਦੀ ਗੱਲ ਨੂੰ ਧਾਰਨ ਕਰ ਲਿਆ। ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਗੁਰੂ ਨੇ ਕਿਰਪਾ ਕਰ ਦਿੱਤੀ, ਮੇਰੇ ਰਹਿਮਤ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ। ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਮੈਂ ਆਪਣਾ ਮੱਥਾ ਗੁਰੂ ਦੇ ਚਰਨਾਂ ਵਿੱਚ ਰੱਖ ਦਿੱਤਾ। ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਭਾਵ ਕਿ ਜਦੋਂ ਮੈਂ ਗੁਰੂ ਦੇ ਚਰਨਾਂ ਨੂੰ ਕਮਾਉਣਾ ਸ਼ੁਰੂ ਕੀਤਾ, ਉਹਦੇ ਉਪਦੇਸ਼ਾਂ ਨੂੰ ਕਮਾਉਣਾ ਸ਼ੁਰੂ ਕੀਤਾ, ਤੇ ਸਾਰੇ ਦੁੱਖ ਜਿਹੜੇ ਆ ਮੇਰੇ ਉਹ ਖਤਮ ਹੋ ਗਏ। ਹੁਣ ਸਤਿਗੁਰੂ ਮਹਾਰਾਜ ਕਹਿੰਦੇ ਵੈਸੇ ਨਾ ਧੂੜੀ ਜਿਹੜੀ ਆ, ਚਰਨ ਧੂੜ ਦਾ ਅੰਤਰੀਮੀ ਭਾਵ ਹੈ ਨਿਮਰਤਾ, ਸਾਡੇ ਅੰਦਰ ਨਿਮਰਤਾ ਆ ਜਾਏ। ਇਸ ਕਰਕੇ ਉਹ ਸਤਿਗੁਰੂ ਮਹਾਰਾਜ ਦੇ ਦਰ ਤੇ ਆ ਕੇ ਆਪਾਂ ਚਰਨ ਧੂੜ ਮੱਥੇ ਨੂੰ ਲਾਉਂਦੇ। ਪਰ ਇਹਨਾਂ ਲੋਕਾਂ ਨੇ ਉਸਦਾ ਜਿਹੜਾ ਸੀ ਗਲਤ ਨਜਾਇਜ਼ ਜਿਹੜਾ ਸੀ ਉਹ ਅਰਥ ਵੀ ਕੀਤੇ ਤੇ ਨਜਾਇਜ਼ ਇਹਦਾ ਫਾਇਦਾ ਵੀ ਉਠਾਇਆ ਗਿਆ। ਤੇ ਉਹਦਾ ਭਾਵ ਕੀ ਸੀ? ਸਾਡੇ ਅੰਦਰ ਨਿਮਰਤਾ ਆ ਜਾਏ। ਗੁਰੂ ਮਹਾਰਾਜ ਕਹਿੰਦੇ ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਏ, ਕੂੜਾ ਲਾਲਚ ਛੱਡੀਏ। ਮਤਲਬ ਜਦੋਂ ਉਹਦੀ ਚਰਨ ਧੂੜ ਮਿਲ ਗਈ, ਉਹਦਾ ਉਪਦੇਸ਼ ਮਿਲ ਗਿਆ ਤੇ ਮੇਰੇ ਅੰਦਰ ਬਦਲਾਅ ਆ ਗਿਆ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਏ, ਕੂੜਾ ਲਾਲਚ ਛੱਡੀਏ, ਹੋਏ ਇੱਕ ਮਨ ਅਲਖ ਧਿਆਈਏ, ਫਲ ਤੇ ਵੇਹੁ ਪਾਈਏ, ਜੇ ਵੇਹੀ ਕਾਰ ਕਮਾਈਏ, ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਏ, ਮਤ ਥੋੜੀ ਸੇਵ ਗਵਾਈ। ਮਹਾਰਾਜ ਕਹਿੰਦੇ ਭਾਈ ਚਰਨ ਧੂੜ ਜਿਹੜੀ ਹੈ ਨਾ, ਉਹਦਾ ਉਪਦੇਸ਼ ਜਿਹੜਾ ਜਦੋਂ ਅਸੀਂ ਆਪਣੇ ਦਿਲ ਦਿਮਾਗ ਦੇ ਵਿੱਚ, ਆਪਣੇ ਮਨ ਦੇ ਵਿੱਚ ਧਾਰਨ ਕੀਤਾ ਤੇ ਉਹਦੇ ਮੁਤਾਬਕ ਆਪਣਾ ਜੀਵਨ ਬਣਾਉਣ ਦਾ ਯਤਨ ਕੀਤਾ। ਬੜੀਆਂ ਉਦਾਹਰਨਾਂ ਗੁਰੂ ਮਹਾਰਾਜ ਨੇ ਆਖਿਆ, ਨਾਲ ਸਪਸ਼ਟ ਕੀਤਾ। ਸ਼ਬਦ ਪੜ੍ਹਦੇ ਆ ਨਾ ਗੁਰੂ ਮਹਾਰਾਜ ਦਾ, ਕਹਿੰਦੇ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਹਿੰਦੇ ਉਹਨਾਂ ਸਾਧੂਆਂ ਦੇ ਚਰਨ ਧੂੜ ਦੀ ਇਸ਼ਨਾਨ ਕਰਨਾ, ਭਾਵ ਜੋ ਆਪਾਂ ਸੰਗਤ ਬੈਠੀ ਹੈ ਨਾ, ਇੱਥੇ ਬੈਠ ਕੇ ਪਰਮੇਸ਼ਰ ਦਾ ਨਾਮ ਜਪਣਾ। ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ। ਭਾਵ ਗੁਰੂ ਕੀ ਸੰਗਤ ਕਰਨੀ। ਜਦੋਂ ਗੁਰੂ ਕੀ ਸੰਗਤ ਕਰਾਂਗੇ, ਗੁਰੂ ਦੇ ਉਪਦੇਸ਼ ਕਮਾਵਾਂਗੇ, ਤੇ ਸਾਡੇ ਅੰਦਰ ਉਹਦਾ ਫਿਰ ਅੰਤਰੀਵੀ ਭਾਵ ਜਿਹੜਾ ਨਿਮਰਤਾ ਸਾਡੇ ਜੀਵਨ ਦੇ ਵਿੱਚ ਆ ਜਾਏ। ਸਤਿਗੁਰੂ ਕਹਿੰਦੇ ਭਾਈ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕੀ ਕਰਨਾ? ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਉਹਨੂੰ ਧਿਆਉਣਾ ਸੁਣਨਾ, ਸਭਨਾ ਨੂੰ ਕਰ ਦਾਨ। ਤੇ ਜੋ ਸੁਣਿਆ, ਜੋ ਪੜ੍ਹਿਆ, ਇਹਨੂੰ ਵੰਡਣ ਦਾ ਯਤਨ ਕਰੀਏ। ਜਿਹਨੂੰ ਕਰਦੇ ਆਪ ਜਪਹਿ ਅਵਰਹਿ ਨਾਮ ਜਪਾਵੇ। ਗੁਰੂ ਮਹਾਰਾਜ ਕਹਿੰਦੇ ਭਾਈ ਜਿਹੜੇ ਜਪਦੇ ਆ ਹੋਰਾਂ ਨੂੰ ਜਪਾਉਂਦੇ ਆ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪਹਿ ਅਵਰਹਿ ਨਾਮ ਜਪਾਵੇ। ਪਾਤਸ਼ਾਹ ਜੀ ਕਹਿੰਦੇ ਭਾਈ ਗੁਰ ਕੇ ਚਰਨ ਉੱਪਰ ਮੇਰੇ ਮਾਥੇ। ਫਿਰ ਬੇਨਤੀ ਕਰਦੇ ਆ ਧੂੜੀ ਦਾ, ਚਰਨ ਧੂੜ ਦਾ ਅੰਤਰੀਵੀ ਭਾਵ ਹੈ ਨਿਮਰਤਾ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਰਥਾਂ ਦਾ ਸਟੀਕ ਕੀਤਾ, 10 ਭਾਗਾਂ ਦੇ ਵਿੱਚ ਉਹ ਛਪਿਆ, ਦਰਪਣ ਉਹਦਾ ਨਾਮ ਹੈ। ਉਹਨਾਂ ਨੇ ਇੱਕ ਗੱਲ ਲਿਖੀ ਹੈ, ਕਹਿੰਦੇ ਜਲੰਧਰ ਦੇ ਵਿੱਚ ਇੱਕ ਗੁਰਦੁਆਰਾ ਹੈ, ਗੁਰਦੁਆਰਾ ਬਸਤੀ ਸੇਖ ਪਾਤਸ਼ਾਹੀ ਛੇਵੀਂ। ਉੱਥੇ ਨੇ ਇੱਕ ਮਾਤਾ ਰੋਜ਼ ਆਉਂਦੀ ਸੀ ਗੁਰਦੁਆਰੇ, ਤੇ ਉਹਨੇ ਰੋਜ਼ ਆਉਣਾ ਗੁਰਦੁਆਰੇ ਤੇ ਆ ਕੇ ਨਾ ਸਾਰੀਆਂ ਸੰਗਤਾਂ ਦੇ ਜਿਹੜੇ ਬਾਹਰ ਜੋੜੇ ਪਏ ਹੁੰਦੇ ਸਨ ਤੇ ਉਹਨਾਂ ਨੂੰ ਝਾੜਨਾ ਤੇ ਉਹਨਾਂ ਨੂੰ ਲਾਈਨ ਦੇ ਵਿੱਚ ਰੱਖ ਦੇਣਾ, ਮੱਥੇ ਨੂੰ ਲਾਉਣਾ। ਤੇ ਇੱਕ ਦਿਨ ਕੀ ਹੋਇਆ, ਉਹਨੂੰ ਕਰਦਿਆਂ ਅੱਜ ਨਹੀਂ ਕਿੰਨੇ ਸਾਲ ਹੋ ਗਏ ਸਨ, ਉਹਦਾ ਰੋਜ਼ ਦਾ ਹੀ ਉਹ ਨੇਮ ਸੀ। ਇੱਕ ਦਿਨ ਕੀ ਹੋਇਆ ਪਤਾ ਨਹੀਂ, ਉਸਨੇ ਇੱਕ ਜੋੜਾ ਚੁੱਕ ਕੇ ਕੰਧ ਤੋਂ ਬਾਹਰ ਸੁੱਟ ਦਿੱਤਾ। ਕਿਸੇ ਨੇ ਪੁੱਛਿਆ, ਮਾਤਾ ਜੀ ਇਹ ਜੋੜਾ ਬਾਹਰ ਕਾਹਤੇ ਸੁੱਟਤਾ? ਕਹਿੰਦੀ ਇਹ ਜੋੜਾ ਤੁਹਾਨੂੰ ਪਤਾ ਕਿਹਦਾ? ਇਹ ਮੇਰੇ ਘਰ ਕੰਮ ਕਰਦੀ ਉਹਦਾ ਜੋੜਾ ਹੈ। ਪਿਛਲੇ ਦੇ ਅੰਦਰ ਸਾਡੇ ਨਿਮਰਤਾ ਹੀ ਨਹੀਂ ਆਈ, ਸਾਡੇ ਅੰਦਰ ਨਿਮਰਤਾ ਭਾਵ ਹੀ ਨਹੀਂ ਬਣਿਆ, ਤੇ ਫਿਰ ਜੋੜੇ ਝਾੜੇ ਭਾਵੇਂ ਜੋ ਮਰਜ਼ੀ ਵੀ, ਜੋੜੇ ਝਾੜਦੇ ਜੋੜੇ ਮਾਰਨ ਲੱਗ ਜਾਂਦੇ, ਚੌਰ ਕਰਦੇ ਚੌਰ ਮਾਰਨ ਲੱਗ ਜਾਂਦੇ। ਤੇ ਕਹਿੰਦੇ ਭਾਵ ਨਹੀਂ ਆਇਆ ਨਾ, ਨਿਮਰਤਾ ਭਾਵ ਜੀਵਨ ਦੇ ਵਿੱਚ ਨਹੀਂ ਪ੍ਰਗਟ ਹੋਇਆ। ਪਾਤਸ਼ਾਹ ਜੀ ਮਹਾਰਾਜ ਕਹਿ ਰਹੇ ਆ, ਕਹਿੰਦੇ ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਜਦੋਂ ਅਸੀਂ ਬਾਹਰੀ ਤੌਰ ਤੇ ਹੀ ਪ੍ਰੈਕਟਿਸ ਕਰਾਂਗੇ ਤੇ ਸਾਨੂੰ ਨਹੀਂ ਪ੍ਰਾਪਤੀ ਹੋਣੀ। ਜਦੋਂ ਅਸੀਂ ਉਹਨੂੰ ਜੀਵਨ ਨੂੰ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਾਂਗੇ ਤੇ ਸਤਿਗੁਰ ਕਹਿੰਦੇ ਸਾਰੇ ਦੁੱਖ ਤੇਰੇ ਉਹ ਲੱਥ ਜਾਣਗੇ। ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕੋ ਕੁਰਬਾਨੀ, ਮੈਂ ਆਪਣੇ ਸਤਿਗੁਰ ਤੋਂ ਕੁਰਬਾਨ ਜਾਨਾ, ਬਲਿਹਾਰ ਜਾਨਾ। ਆਤਮ ਚੀਣ ਪਰਮ ਰੰਗ ਮਾਨੀ, ਮੈਂ ਆਪਣੇ ਆਪ ਨੂੰ ਪੜਤਾਲਣਾ ਸ਼ੁਰੂ ਕਰ ਲਿਆ, ਮੈਂ ਅੰਦਰ ਨੂੰ ਜਾਣਾ ਸ਼ੁਰੂ ਕਰ ਦਿੱਤਾ। ਪਰਮ ਰੰਗ ਮਾਨੀ ਰਹਾਉ। ਚਰਨ ਰੇਣ ਗੁਰ ਕੀ ਮੁਖ ਲਾਗੀ, ਹੁਣ ਇਹ ਭਾਵ ਜਿਹੜੇ ਸੀ, ਇਹ ਸ਼ਬਦ ਜਿਹੜੇ ਸੀ, ਇਹਨਾਂ ਨੂੰ ਲੈ ਕੇ ਲੋਕਾਂ ਨੇ ਮੱਥੇ ਤੇ ਲਾ ਲਈ ਚਰਨ ਧੂੜ। ਠੀਕ ਹੈ ਕਿ ਸਾਡੇ ਅੰਦਰ ਇੱਕ ਨਿਮਰਤਾ ਭਾਵ ਬਣੇ, ਪਰ ਇਹ ਨਹੀਂ ਕਿ ਅਸੀਂ ਬਾਹਰੀ ਤੌਰ ਤੇ ਪ੍ਰੈਕਟਿਸ ਕਰਦੇ ਰਹੇ। ਪਰ ਜਿੱਦਣ ਗੁਰੂ ਦੇ ਉਪਦੇਸ਼ ਅਸੀਂ ਜੀਵਨ ਦੇ ਵਿੱਚ ਧਾਰਨ ਕਰ ਲਏ। ਹੁਣ ਜੇ ਗੁਰੂ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਮੁਖ ਲਾਗੀ, ਹੁਣ ਗੁਰੂ ਦੇ ਉਪਦੇਸ਼ ਜਿਹਨਾਂ ਨੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੁਖ ਨਾਲ ਗਾਉਣੇ ਸ਼ੁਰੂ ਕਰ ਦਿੱਤੇ, ਵੀ ਪਰਮਾਤਮਾ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਲਿੱਤੀ, ਤੇ ਉਹਨਾਂ ਦੀ ਹਾਲਤ ਕੀ ਹੋਈ? ਕਹਿੰਦੇ ਕੀ ਅਵਸਥਾ ਉਹਨਾਂ ਨੂੰ ਪ੍ਰਾਪਤ ਹੋਈ, ਕੀ ਦਾਤ ਮਿਲੀ? ਚਰਨ ਰੇਣ ਗੁਰ ਕੀ ਮੁਖ ਲਾਗੀ, ਅਹੰਗ ਬੁੱਧ ਤਿਨ ਸਗਲ ਤਿਆਗੀ। ਤੇ ਉਹਨਾਂ ਨੇ ਆਪਣੇ ਹੰਕਾਰ ਦੀ ਬੁੱਧੀ ਜਿਹੜੀ ਸੀ ਉਹਨੂੰ ਸਗਲ ਨੂੰ ਤਿਆਗ ਦਿੱਤਾ, ਹੰਕਾਰ ਖਤਮ ਹੋ ਗਿਆ। ਭਾਵ ਹੀ ਇਹ ਕਿ ਅੰਤਰੀ ਵੀ ਭਾਵ ਇਹ ਕਿ ਨਿਮਰਤਾ ਸਾਡੇ ਜੀਵਨ ਵਿੱਚ ਆ ਜਾਏ। ਚਰਨ ਰੇਣ ਗੁਰ ਕੀ ਮੁਖ ਲਾਗੀ, ਅਹੰਗ ਬੁੱਧ ਤਿਨ ਸਗਲ ਤਿਆਗੀ, ਗੁਰ ਕਾ ਸ਼ਬਦ ਲਗੋ ਮਨ ਮੀਠਾ। ਜਦੋਂ ਗੁਰੂ ਦਾ ਸ਼ਬਦ ਸਾਨੂੰ ਮਿੱਠਾ ਲੱਗਦਾ ਹੈ, ਉਹ ਸ਼ਬਦ ਜਿਹੜੇ ਆ ਨਾ ਸਾਧ ਸੰਗਤ ਜੀ, ਥੋੜ੍ਹੇ ਜਿਹੇ ਸਾਡੇ ਚੱਲਦੇ ਪਏ 100, 150, 200 ਸ਼ਬਦ, ਉਹ ਸਾਨੂੰ ਚੰਗੇ ਲੱਗਦੇ ਆ। ਸ਼ਬਦ ਚੰਗਾ ਲੱਗਦਾ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਸ਼ਬਦ ਚੰਗਾ ਲੱਗਦਾ, ਔਖੀ ਘੜੀ ਨਾ ਦੇਖਣ ਦੀ। ਮਤਲਬ ਜਿਹੜੇ ਸਾਡੇ ਕੰਨਾਂ ਨੂੰ ਚੰਗੇ ਲੱਗਦੇ ਉਹੀ ਸੁਣਾਏ ਜਾਂਦੇ, ਉਹੀ ਸੁਣੇ ਜਾਂਦੇ। ਪਰ ਬਾਣੀ ਤਾਂ ਹੋਰ ਵੀ ਕਹਿੰਦੀ ਆ ਨਾ, ਸਤਿਗੁਰੂ ਵੀ ਕਹਿ ਰਹੇ ਆ, ਕਹਿੰਦੇ ਜਿਤ ਪੀਤੇ ਮਤ ਦੂਰ ਹੋਏ, ਬਰਲ ਭਵੇ ਵਿੱਚ ਆਏ। ਸਤਿਗੁਰੂ ਤਾਂ ਇਹ ਵੀ ਕਹਿੰਦੇ, ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਅਰਦਾਨ ਕੀਏ, ਸਭੀ ਰਸਾਤਲ ਜਾਏ। ਕੌਣ ਪੜ੍ਹੇਗਾ? ਅੱਧੇ ਤਾਂ ਖਾਣ ਪੀਣ ਵਾਲੇ ਹੀ ਆ ਜਿਹੜੇ ਪੜ੍ਹਦੇ ਆ, ਤੇ ਸੁਣਨ ਵਾਲੇ ਨੂੰ ਉਦੋਂ ਨਹੀਂ ਬਰਦਾਸ਼ਤ ਹੁੰਦਾ, ਉਹ ਵੀ ਖਾਂਦੇ ਪੀਂਦੇ। ਤੇ ਮਹਾਰਾਜ ਦੀ ਬਾਣੀ ਦੇ ਵੀ ਕਿਹਾ, ਕਹਿੰਦੇ ਸਭ ਜਬ ਸਭ ਮੈਂ ਏਕ ਖੁਦਾਏ ਕਹੈ ਤੋ ਕਿਉ ਮੁਰਗੀ ਮਾਰੇ। ਕੌਣ ਸੁਣੇਗਾ ਸ਼ਬਦ? ਕਿਹਨੇ ਪੜ੍ਹਿਆ? ਕਿਸੇ ਨੇ ਨਹੀਂ ਪੜ੍ਹਿਆ ਅੱਜ ਤੱਕ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜੀਵਨ ਦੇ ਵਿੱਚ ਉਹ ਜਿਹੜੀ ਮਿੱਠਾ ਲੱਗਣਾ, ਹਰੇਕ ਸ਼ਬਦ ਮਿੱਠਾ ਲੱਗੇ, ਕਿ ਗੁਰੂ ਦਾ ਹੁਕਮ, ਗੁਰੂ ਦਾ ਸ਼ਬਦ ਸਾਨੂੰ ਚੰਗਾ ਲੱਗਣ ਲੱਗ ਜਾਏ ਨਾ, ਹਰੇਕ ਚੀਜ਼ ਚੰਗੀ ਲੱਗੇ। ਵੀ ਗੁਰੂ ਸਾਹਿਬ ਮਹਾਰਾਜ ਕਹਿੰਦੇ ਅੱਜ ਬਹੁਤ ਕਿਰਪਾ ਕੀਤੀ। ਕਿਸੇ ਵੇਲੇ ਨਾ ਅੱਜ ਬਹੁਤ ਸੋਹਣਾ ਹੁਕਮਨਾਮਾ ਆਇਆ, ਅੱਜ ਵਾਹਿਗੁਰੂ ਨੇ ਬੜੀ ਕਿਰਪਾ, ਰੋਜ਼ ਵਾਹਿਗੁਰੂ ਕਿਰਪਾ ਕਰਦਾ, ਸਾਨੂੰ ਸਮਝਾਉਣ ਵਾਸਤੇ ਸਤਿਗੁਰੂ ਕਰ ਰਹੇ ਆ ਨਾ। ਤੇ ਮਹਾਰਾਜ ਕਹਿੰਦੇ ਭਾਈ ਜਿੱਦਣ ਸ਼ਬਦ ਉਹਦਾ ਮਿੱਠਾ ਲੱਗਣ ਲੱਗ ਜਾਂਦਾ, ਬਾਣੀ ਮਿੱਠੀ ਲੱਗਦੀ ਹੈ। ਗੁਰੂ ਮਹਾਰਾਜ ਕਹਿੰਦੇ ਭਾਈ ਨਾਮ ਪ੍ਰਭੂ ਕਾ ਲਾਗਾ ਮਿੱਠਾ, ਜਦੋਂ ਮਿੱਠਾ ਲੱਗਦਾ ਤੇ ਭਾਵ ਤੁਸੀਂ ਸੰਗਤ ਕਰਦੇ ਹੋ ਨਾ, ਬਾਣੀ ਪੜ੍ਹਦੇ ਹੋ, ਜੋ ਰੋਜ਼ ਨਿਤਨੇਮ ਕਰਦੇ ਹੋ, ਮਿੱਠਾ ਲੱਗਦਾ ਹੈ ਨਾ। ਤੇ ਜਿਹਨੂੰ ਕੌੜਾ ਲੱਗਦਾ ਤੇ ਉਹਨੂੰ ਤਾਂ ਫਿਰ ਉਹ ਕਦੇ ਕਦੇ ਕਰੇਗਾ। ਤੇ ਗੁਰੂ ਮਹਾਰਾਜ ਕਹਿੰਦੇ ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਉਹਨੂੰ ਤਾਂ ਫਿਰ ਆਤਮਿਕ ਜੀਵਨ ਦੇਣ ਵਾਲੀ ਜਿਹੜੀ ਵਸਤੂ ਆ ਨਾ, ਉਹ ਕੌੜੀ ਲੱਗਦੀ।
ਕਿਹਨੂੰ ਲੱਗਦੀ? ਕਹਿੰਦੇ ਅੰਮ੍ਰਿਤ ਕੌੜਾ ਵਿਖਿਆ ਮਿੱਠੀ। ਉਹਨਾਂ ਨੂੰ ਸ਼ਰਾਬ ਬੜੀ ਚੰਗੀ ਲੱਗਦੀ ਹੈ। ਜੇ ਕਹੋ ਅੰਮ੍ਰਿਤ ਛਕ ਲਓ ਤੇ ਅੰਮ੍ਰਿਤ ਬੜਾ ਕੌੜਾ ਲੱਗਦਾ, ਵੀ ਕੌੜਾ ਲੱਗਦਾ, ਵੀ ਛਕਿਆ ਹੀ ਨਹੀਂ ਨਾ ਹਲੇ। ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਸਾਕਤ ਕੀ ਬਿਧ ਨੈਣੋ ਡਿਠੀ। ਕਹਿੰਦੇ ਸਾਕਤ ਕਿਹਨੂੰ ਕਹਿੰਦੇ? ਜਿਹੜਾ ਟੁੱਟਿਆ ਮਨੁੱਖ ਹੁੰਦਾ ਰੱਬ ਤੋਂ। ਕਹਿੰਦੇ ਮੈਂ ਅੱਖਾਂ ਨਾਲ ਗੁਰੂ ਮਹਾਰਾਜ ਕਹਿੰਦੇ ਦੇਖਿਆ, ਉਹਨਾਂ ਨੂੰ ਫਿਰ ਬਾਣੀ ਮਿੱਠੀ ਨਹੀਂ ਲੱਗਦੀ। ਹੁਣ ਦੇਖੋ ਨਾ, ਲੋਕ ਗੁਰਦੁਆਰਿਆਂ ਦੇ ਆਲੇ ਦੁਆਲੇ ਰਹਿੰਦੇ ਆ ਤੇ ਆਮ ਕਰਕੇ ਤੁਹਾਨੂੰ ਸੁਣਦੇ ਆ ਲੋਕ, ਕਿੰਨਾ ਰੌਲਾ ਪੈ ਰਿਹਾ ਗੁਰਦੁਆਰੇ ਵਿੱਚ, ਕਿੰਨੀ ਆਵਾਜ਼ ਆ ਰਹੀ ਹੈ, ਸਾਡੇ ਤਾਂ ਕੰਨ ਖਰਾਬ ਹੋ ਜਾਣੇ ਆ। ਹੁਣ ਜਿਨ੍ਹਾਂ ਨੇ ਜਿਹੜਾ ਬਾਣੀ ਨਾਲ ਜੁੜਿਆ, ਉਹ ਬਾਣੀ ਸੁਣ ਕੇ ਉਹਨੂੰ ਕਹਿ ਕੇ ਵੀ ਹਾਂ ਸਤਿਗੁਰ ਦੀ ਬਾਣੀ ਆਹ ਸ਼ਬਦ ਪੜ੍ਹਿਆ ਜਾ ਰਿਹਾ, ਇਹ ਸਤਿਗੁਰ ਨੇ ਹੁਕਮ ਕੀਤਾ। ਨਹੀਂ ਤਾਂ ਕਹਿੰਦੇ ਜੀ ਰੌਲਾ ਪੈ ਰਿਹਾ। ਉਹ ਕਿਹਨਾਂ ਨੂੰ ਪੈਂਦਾ? ਗੁਰੂ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਉੱਪਰ ਮਾਇਆ ਦਾ ਅਸਰ ਹੋ ਗਿਆ। ਤੇ ਜਿਹੜੇ ਉੱਪਰ ਮਾਇਆ ਦਾ ਅਸਰ ਹੋ ਗਿਆ, ਉਹ ਕਹੇ ਮਾਇਆ ਧਾਰੀ ਅਤ ਅੰਨਾ ਬੋਲਾ ਸ਼ਬਦ ਨਾ ਸੁਣੀ ਬਰੋਲ ਕਚੋੜਾ। ਅੱਧੀਆਂ ਲੜਾਈਆਂ ਤਾਂ ਇਸੇ ਕਰਕੇ ਹੁੰਦੀਆਂ ਗੁਰਦੁਆਰਿਆਂ ਵਿੱਚ, ਆਵਾਜ਼ ਬਹੁਤ ਆ ਗਈ ਬਾਹਰ, ਅਸੀਂ ਡਿਸਟਰਬ ਹੋ ਰਹੇ ਹਾਂ। ਤੇ ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਉਹਨੂੰ ਮਿੱਠਾ ਲੱਗੇ ਨਹੀਂ, ਉਹਨੂੰ ਕੌੜਾ ਲੱਗਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਗੁਰ ਕਾ ਸ਼ਬਦ ਲੱਗੋ ਮਨ ਮੀਠਾ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨਾ, ਕਈ ਬਿਮਾਰ ਵੀ ਹੁੰਦੇ, ਬੱਚੇ ਪੜ੍ਹਦੇ ਵੀ ਹੈ। ਉਹ ਕਹਿਣ ਦਾ ਭਾਵ ਹੈ ਕਿ ਸਾਨੂੰ ਬਾਣੀ ਮਿੱਠੀ ਲੱਗਣੀ ਚਾਹੀਦੀ ਹੈ। ਬਹੁਤ ਅੱਛੀ ਗੱਲ ਹੈ ਕਿ ਜਿੰਨੀ ਆਹ ਬਾਣੀ ਜਿਹੜੀ ਹੈ ਪੜ੍ਹੀ ਜਾਂਦੀ ਹੈ, ਸਪੀਕਰ ਜਿਹੜੇ ਆ ਸਿਰਫ ਹਾਲ ਦੇ ਵਿੱਚ ਹੀ ਹੋਣਾ ਚਾਹੀਦਾ, ਬਾਹਰ ਕਿਹੜਾ ਸੁਣ ਰਿਹਾ? ਕੋਈ ਨਹੀਂ ਸੁਣ ਰਿਹਾ। ਜਿਹਨਾਂ ਦੀ ਭਾਵਨਾ ਹੈ ਉਹ ਅੰਦਰ ਆ ਕੇ ਬੈਠ ਕੇ ਉਹ ਬਾਣੀ ਸਤਿਗੁਰੂ ਦੀ ਸੁਣਦੇ ਤੇ ਉਹਨਾਂ ਨੂੰ ਮਿੱਠੀ ਲੱਗਦੀ ਹੈ ਤੇ ਉਹ ਪੜ੍ਹਦੇ ਵੀ ਹੈ, ਸੁਣਦੇ ਵੀ ਹੈ। ਗੁਰ ਕਾ ਸ਼ਬਦ ਲੱਗੋ ਮਨ ਮੀਠਾ, ਮਨ ਦੇ ਵਿੱਚ, ਇੱਥੇ ਮਨ ਦੇ ਨੰਨੇ ਨੂੰ ਸਿਆਰੀ ਆ, ਉਹਨਾਂ ਦੇ ਮਨ ਵਿੱਚ ਮਿੱਠਾ ਲੱਗਦਾ। ਗੁਰ ਕਾ ਸ਼ਬਦ ਲੱਗੋ ਮਨ ਮੀਠਾ, ਪਾਰ ਬ੍ਰਹਮ ਤਾਂ ਤੇ ਮੋਹਿ ਡੀਠਾ। ਕਹਿੰਦੇ ਜਦੋਂ ਸ਼ਬਦ ਨਾਲ ਜੁੜੋਗੇ ਤਾਂ ਤੁਹਾਨੂੰ ਪਰਮਾਤਮਾ ਦੇ ਦਰਸ਼ਨ ਹੋਣਗੇ। ਪਾਰ ਬ੍ਰਹਮ ਤਾਂ ਤੇ ਮੋਹਿ ਡੀਠਾ, ਤਾਂ ਉਹਦੇ ਦਰਸ਼ਨ ਹੋਣਗੇ ਜਦੋਂ ਤੁਹਾਨੂੰ ਗੁਰਬਾਣੀ ਨਾਲ ਪਿਆਰ ਹੋ ਗਿਆ। ਗੁਰੂ ਮਹਾਰਾਜ ਕਹਿੰਦੇ, ਗੁਰੂ ਹਰਰਾਏ ਸਾਹਿਬ ਨੂੰ ਸਿੱਖਾਂ ਨੇ ਪੁੱਛਿਆ, ਗੁਰੂ ਮਹਾਰਾਜ ਕਿੱਦਾਂ ਪਤਾ ਲੱਗੇ ਵੀ ਸਾਡਾ ਮਨ ਜਾਗ ਗਿਆ? ਸਾਡਾ ਮਨ ਜਾਗਣ ਦਾ ਦੱਸੋ ਤੇ ਨਿਸ਼ਾਨੀ ਕੀ ਹੈ? ਗੁਰੂ ਹਰਰਾਏ ਸਾਹਿਬ ਜੀ ਨੇ ਆਖਿਆ ਸੀ, ਕਹਿੰਦੇ ਮਨ ਜਾਗੇ ਕੀ ਇਹ ਨਿਸ਼ਾਨੀ, ਪ੍ਰਿਯ ਲਾਗੇ ਅਰ ਸਤਿਗੁਰ ਕੀ ਬਾਣੀ। ਜਿਹੜਾ ਆਪਣੇ ਗੁਰੂ ਨਾਲ ਪਿਆਰ ਕਰਨ ਲੱਗ ਗਿਆ, ਗੁਰਬਾਣੀ ਨੂੰ ਪੜ੍ਹਨ ਲੱਗ ਗਿਆ, ਬਾਣੀ ਨੂੰ ਸੁਣਨ ਲੱਗ ਗਿਆ, ਸਮਝੋ ਉਹਦਾ ਮਨ ਜਾਗ ਗਿਆ। ਮਨ ਜਾਗੇ ਕੀ ਇਹ ਨਿਸ਼ਾਨੀ, ਪ੍ਰਿਯ ਲਾਗੇ ਅਰ ਸਤਿਗੁਰ ਕੀ ਬਾਣੀ। ਪਾਤਸ਼ਾਹ ਜੀ ਕਹਿੰਦੇ ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਾਰ ਬ੍ਰਹਮ ਤਾਂ ਤੇ ਮੋਹਿ ਡੀਠਾ। ਗੁਰ ਸੁਖ ਦਾਤਾ ਗੁਰ ਕਰਤਾਰ, ਗੁਰੂ ਸੁੱਖਾਂ ਦਾ ਦਾਤਾ ਹੈ, ਸਾਰੇ ਸੁੱਖ ਦੇਣ ਵਾਲਾ। ਗੁਰ ਕਰਤਾਰ ਗੁਰੂ ਪਰਮੇਸ਼ਰ ਦਾ ਰੂਪ ਹੈ। ਪਾਰ ਬ੍ਰਹਮ ਗੁਰ ਨਾਹੀ ਭੇਦ, ਰੱਬ ਤੇ ਗੁਰੂ ਦੇ ਵਿੱਚ ਕੋਈ ਭੇਦ ਨਹੀਂ ਹੈ। ਮਹਾਰਾਜ ਕਹਿੰਦੇ ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਈ ਨਾ ਉਤਰਸ ਪਾਰ। ਕਹਿੰਦੇ ਇਹ ਵੀ ਗੱਲ ਯਾਦ ਰੱਖਿਓ, ਗੁਰੂ ਤੋਂ ਬਿਨਾਂ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਬਿਨ ਸਤਿਗੁਰ ਕਿਨੇ ਨਾ ਪਾਇਓ, ਕਿਸੇ ਨੇ ਨਹੀਂ ਪ੍ਰਾਪਤ ਕੀਤਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਰ। ਗੁਰ ਸੁਖ ਦਾਤਾ, ਸਾਰੇ ਸੁੱਖਾਂ ਦਾ ਦਾਤਾ। ਗੁਰ ਕਰਤਾਰ। ਮੈਨੂੰ ਇੱਕ ਸੱਜਣ ਗੱਲ ਦੱਸ ਰਹੇ ਸੀ, ਕਿਉਂਕਿ ਅੱਜ ਵੀ ਜੇ ਅਸੀਂ ਭਾਵਨਾ ਜੀਵਨ ਵਿੱਚ ਰੱਖਦੇ, ਇੱਕ ਬਹੁਤ ਪੜ੍ਹੀ ਲਿਖੀ ਲੇਡੀ ਸੀ, ਸਕੂਲ ਦੇ ਵਿੱਚ ਟੀਚਰ ਹੈ, ਤੇ ਬਹੁਤ ਵੈਸੇ ਵੀ ਉਹਦੇ ਘਰ ਵਾਲੇ ਦਾ ਵੀ ਕੰਮ ਬਹੁਤ ਲੰਬਾ ਚੌੜਾ ਸੀ, ਤੇ ਉਹਦੇ ਲੜਕੇ ਦੇ ਕੋਲੋਂ, ਮੁੰਡੇ ਦੇ ਕੋਲੋਂ ਕੋਈ ਗਲਤੀ ਹੋ ਗਈ ਤੇ ਉਹਦਾ ਕੇਸ ਚੱਲਦਾ ਸੀ। ਤੇ ਹੁਣ ਉਹ ਬਹੁਤ ਭਟਕੀ, ਲੱਖਾਂ ਰੁਪਈਆ ਉਹ ਲਾ ਚੁੱਕੇ ਸੀ, 70-80 ਲੱਖ ਰੁਪਈਆ ਕੇਸ ਦੇ ਉੱਪਰ ਲਾ ਚੁੱਕੇ ਸੀ। ਕਿਸੇ ਗੁਰਸਿੱਖ ਨਾਲ ਉਹਨਾਂ ਦਾ ਮੇਲਾਪ ਹੋਇਆ। ਉਹਨਾਂ ਨੇ ਆਖਿਆ, ਬੜੇ ਦੁਖੀ ਸੀ ਉਹ, ਤੇ ਅਸੀਂ ਬਹੁਤ ਕੋਈ ਜਗ੍ਹਾ ਛੱਡੀ ਨਹੀਂ, ਕੋਈ ਬਾਬਾ ਨਹੀਂ ਛੱਡਿਆ, ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਮੰਨਤਾਂ ਨਹੀਂ ਮੰਨੀਆਂ, ਜਿੱਥੇ ਪੈਸਾ ਨਹੀਂ ਦਿੱਤਾ। ਪੈਸੇ ਦੀ ਵੀ ਕਮੀ ਨਹੀਂ ਆ, ਪਰ ਉਹ ਕੇਸ ਖਤਮ ਹੀ ਨਹੀਂ ਹੋ ਰਿਹਾ। ਉਹ ਕਹਿੰਦੇ ਕਦੇ ਗੁਰਦੁਆਰੇ ਗਏ? ਕਹਿੰਦੇ ਗੁਰਦੁਆਰੇ ਤੇ ਨਹੀਂ, ਪਰ ਉਹਦੀ ਕਿੱਦਾਂ ਦੀ ਭਾਵਨਾ ਸੀ ਉਸ ਲੇਡੀਜ਼ ਦੀ, ਉਹ ਭਾਵਨਾ ਸੀ ਵੀ ਜਿਹੜੇ ਪ੍ਰਸ਼ਾਦ ਵੀ ਤੁਸੀਂ ਲੈਂਦੇ ਨਾ, ਸਿੱਖ ਜਿਹੜੇ ਇੱਦਾਂ ਨਾ ਜਿੱਦਾਂ ਮੰਗਤੇ ਹੁੰਦੇ ਨਹੀਂ, ਪਤਾ ਨਹੀਂ ਸੀ ਨਾ ਉਹਨੂੰ ਵੀ ਇਹ ਭਾਵਨਾ ਕੀ ਹੈ, ਪ੍ਰਸ਼ਾਦ ਨੂੰ ਕੀ ਕਿਹਾ ਜਾਂਦਾ ਹੈ, ਤੇ ਉਹਦੀ ਸੋਚ ਅਲੱਗ ਸੀ। ਪਰ ਹੁਣ ਉਹ ਭਾਵਨਾ ਸੀ ਉਹਦੀ, ਦੁਖੀ ਸੀ, ਤੇ ਉਹ ਗੁਰਸਿੱਖ ਦੇ ਕਹਿਣ ਤੇ ਗੁਰਦੁਆਰੇ ਆ ਗਈ ਤੇ ਉਹਨੇ ਕੜਾਹ ਪ੍ਰਸ਼ਾਦ ਬਣਵਾ ਕੇ ਲਿਆਂਦਾ, ਆਨੰਦ ਸਾਹਿਬ ਪੜ੍ਹਿਆ, ਤੇ ਉਸ ਗੁਰਸਿੱਖ ਨੇ ਆਖਿਆ, ਬੀਬੀ ਤੂੰ ਅਰਦਾਸ ਖੁਦ ਕਰ। ਤੇ ਉਹਨੇ ਅਰਦਾਸ ਕੀਤੀ ਤੇ ਇੱਕ ਹਫ਼ਤੇ ਦੇ ਵਿੱਚ ਉਹਦਾ ਕੇਸ ਖਤਮ ਹੋ ਗਿਆ। ਤੇ ਅੱਜ ਉਹੀ ਆ, ਉਹ ਬਾਣੀ ਵੀ ਪੜ੍ਹਨ ਲੱਗ ਗਈ, ਗੁਰਦੁਆਰੇ ਵੀ ਆਉਣ ਲੱਗ ਗਈ। ਕਹਿਣ ਦਾ ਭਾਵ ਜਿੱਦਣ ਵਿਸ਼ਵਾਸ ਹੁੰਦਾ, ਗੁਰੂ ਸੁੱਖਾਂ ਦਾ ਦਾਤਾ ਹੈ, ਗੁਰ ਜਿੱਦਣ ਸਾਨੂੰ ਵਿਸ਼ਵਾਸ ਹੋ ਜਾਏਗਾ, ਗੁਰ ਸੁਖ ਦਾਤਾ ਗੁਰ ਕਰਤਾਰ, ਗੁਰੂ ਕਰਤਾਰ ਹੈ, ਪਰਮੇਸ਼ਰ ਦਾ ਰੂਪ ਹੈ। ਜੀ ਪ੍ਰਾਣ ਸਾਡੇ ਜਿੰਦ ਦਾ, ਸਾਡੇ ਪ੍ਰਾਣਾਂ ਦਾ, ਉਹ ਆਧਾਰ ਦਾ ਅਰਥ ਹੁੰਦਾ ਸਹਾਰਾ। ਜੀ ਪ੍ਰਾਣ ਨਾਨਕ ਗੁਰ ਆਧਾਰ, ਸਾਡੇ ਜਿੰਦ ਦਾ, ਸਾਡੇ ਪ੍ਰਾਣਾਂ ਦਾ, ਸਾਡੇ ਸਵਾਸਾਂ ਦਾ ਸਹਾਰਾ ਕੌਣ ਹੈ? ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਹੈ। ਤੇ ਇਸ ਕਰਕੇ ਸਤਿਗੁਰ ਆਪਣੇ ਕੋ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ। ਮੈਂ ਆਪਣੇ ਸਤਿਗੁਰੂ ਤੋਂ ਕੁਰਬਾਨ ਜਾਨਾ, ਮੈਂ ਆਪਣਾ ਆਪ ਨਿਸ਼ਾਵਰ ਕਰਦਾ, ਜਿਹਨੇ ਮੇਰੇ ਤੇ ਕਿਰਪਾ ਕੀਤੀ, ਆਪਣੀ ਬਾਣੀ ਨਾਲ ਜੋੜਿਆ ਤੇ ਮੈਂ ਅੰਦਰ ਨੂੰ ਜਾਣ ਦਾ ਯਤਨ ਕੀਤਾ, ਆਤਮ ਚੀਨ ਅੰਦਰ ਨੂੰ ਪੜਤਾਲਿਆ ਤੇ ਪਰਮ ਰੰਗ ਮਾਨੀ। ਫਿਰ ਮੈਂ ਉਹ ਆਤਮਿਕ ਦਰਜਾ ਜਿਹੜਾ ਸੀ ਉਹ ਪਰਮੇਸ਼ਰ ਦੇ ਪਿਆਰ ਦਾ ਮੰਨਣਾ ਸ਼ੁਰੂ ਕਰ ਦਿੱਤਾ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।